ਹਾਂਜੀ, ਅੱਜ ਜਿਹੜੀ ਮੰਦਰਾਂ ਵਿਖੇ ਮੀਟਿੰਗ ਹੋਈ ਹੈ, ਕਿਸ ਵਿਸ਼ੇ ਨੂੰ ਲੈ ਕੇ ਇਹ ਜਿਹੜੀ ਮੀਟਿੰਗ ਕੀਤੀ ਗਈ ਹੈ?
ਅੱਜ ਧੰਨ ਧੰਨ ਬਾਬਾ ਹਰਨਾਮ ਸਿੰਘ ਜੌਨ ਵੱਲੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਕੁਝ ਚਰਚਾ ਕਰਕੇ ਫੈਸਲੇ ਲਏ ਗਏ ਆ, ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਔਰ ਮਜ਼ਦੂਰ ਮੋਰਚੇ ਵੱਲੋਂ ਜੋ ਸਾਡਾ ਮਿਸ਼ਨ ਸੀ। ਔਰ ਲਗਾਤਾਰ ਦਿੱਲੀ ਦੇ ਵਿੱਚ ਵੀਹ ਸੌ ਵੀਹ ਤੋਂ ਲੈ ਕੇ ਇੱਕੀ ਤੱਕ ਲੜੇ। ਕੁਝ ਬਕਾਇਆ ਮੰਗਾਂ ਜਿਵੇਂ ਐਮਐਸਪੀ ਦਾ ਮਸਲਾ ਵਾ, ਕਰਜ਼ ਮੁਕਤ ਆ ਜਾਂ ਪਰਾਲੀ ਵਾਲਾ ਮਸਲਾ, ਬਿਜਲੀ ਸੋਧ ਬਿੱਲ, ਹੋਰ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਬਣਦੇ ਜਾਂ ਕੋਈ ਕਿਸਾਨ ਸ਼ਹੀਦ ਹੋਇਆ ਜਾਂ ਲਖੀਮਪੁਰ ਖੀਰੀ ਵਾਲਾ ਮਸਲਾ, ਔਰ ਉਹਦੇ ਤੇ ਵੱਡੇ ਪੱਧਰ ਤੇ ਜਿਹੜਾ ਸਰਕਾਰ ਨਾਲ ਫੈਸਲਾ ਕੀਤਾ ਸੀਗਾ ਕਿ ਅਸੀਂ ਚੌਵੀ ਦੇ ਵਿੱਚ ਫਿਰ ਵਾਪਸ ਆਵਾਂਗੇ ਜੇ ਤੁਸੀਂ ਕੋਈ ਗੌਰ ਨਹੀਂ ਕਰਦੇ। ਔਰ ਸੰਜੇ ਅਗਰਵਾਲ ਨੇ ਲਿਖਤੀ ਦਿੱਤਾ ਸੀ, ਖੇਤੀ ਸਕੱਤਰ ਨੇ ਸੈਂਟਰ ਦੇ ਨੇ, ਔਰ ਲਗਾਤਾਰ ਤੇਰਾਂ ਫਰਵਰੀ ਤੋਂ ਲੈ ਕੇ ਔਰ ਅੱਜ ਤੱਕ ਜਿਹੜਾ ਵਾ ਉਹ ਮੋਰਚਾ ਜਿਹੜਾ ਵਾ ਖਨੌਰੀ, ਸ਼ੰਭੂ ਬਾਰਡਰ, ਡੱਬਵਾਲੀ ਆਦਿ ਚੌਂ ਪੰਜਾਂ ਥਾਵਾਂ ਤੇ ਚੱਲ ਰਿਹਾ। ਔਰ ਜਿਹਦੇ ਵਿੱਚ ਹਰਿਆਣਾ ਸਰਕਾਰ ਨੇ ਇਹ ਪਰਸੋਂ ਤੋਂ ਇਹ ਆਰਡਰ ਕਰ ਦਿੱਤਾ ਕਿ ਸਰਕਾਰ ਨੂੰ ਹਦਾਇਤ ਕੀਤੀ ਆ ਕਿ ਆਪਦੇ ਜਿਹੜੇ ਰਸਤੇ ਉਹ ਖੋਲ੍ਹੇ ਜਾਣ। ਔਰ ਅਸੀਂ ਬੜੀ ਖੁਸ਼ੀ ਵਾਲੀ ਗੱਲ ਕਹਿੰਦੇ ਜੇ ਸਰਕਾਰ ਨੇ ਰਸਤੇ ਖੋਲ੍ਹੇ ਆ, ਅਸੀਂ ਆਪਦੀ ਕੋਈ ਮੀਟਿੰਗ ਲੈ ਕੇ ਕਰਕੇ ਆਪਦੀ ਮੋਰਚੇ ਦੇ ਆਪਦੀ ਮੈਸੇਜ ਲੱਗ ਚੁੱਕੇ ਆ, ਕੋਈ ਤੇਰਾਂ ਚੌਦਾਂ ਤਰੀਕ ਤੱਕ ਮੀਟਿੰਗ ਲੱਗ ਜੂਗੀ ਔਰ ਉਹਦੇ 'ਚ ਕੋਈ ਇਹੋ ਜਿਹੇ ਕੋਈ ਫੈਸਲੇ ਲਵਾਂਗੇ ਕਿ ਅੱਗੇ ਅਸੀਂ ਕਿਹੜੀ ਕੋਈ ਰੂਪਰੇਖਾ ਬਣਾਉਣੀ ਆ। ਔਰ ਉਹਦੇ ਨਾਲ ਨਾਲ ਸਤਾਰਾਂ ਅਠਾਰਾਂ ਤਰੀਕ ਨੂੰ ਜੋ ਹਰਿਆਣੇ ਦੇ ਵਿੱਚ ਸਾਡਾ ਨੌਜਵਾਨ ਜਿਹੜਾ ਨਵਦੀਪ ਆ ਉਹਨੂੰ ਗ੍ਰਿਫਤਾਰ ਕੀਤਾ ਆ, ਉਸ ਮਸਲੇ ਦੇ ਮਸਲੇ ਤੇ ਵੱਡੇ ਪੱਧਰ ਤੇ ਜਿਹੜਾ ਉਹ ਧਰਨਾ ਰੱਖਿਆ ਗਿਆ। ਹੋਰ ਜਿਹੜੇ ਕੋਈ ਵੀ ਮਸਲਾ ਜਿਹੜਾ ਵਾ ਉਹ ਵੱਖ-ਵੱਖ ਤਰ੍ਹਾਂ ਉਲੀਕ ਕੇ ਜਾਣਕਾਰੀ ਦਿੰਦੇ ਰਵਾਂ।
ਜਿਹੜੇ ਕਿਸਾਨ ਨੇ ਕਿ ਜਦੋਂ ਹੁਣ ਖੁੱਲ੍ਹਦਾ ਬਾਰਡਰ ਖੁੱਲ੍ਹਦਾ ਤੇ ਕਿਸਾਨ ਦਿੱਲੀ ਵੱਲ ਨੂੰ ਵਧਣਗੇ ਜੀ?
ਵੇਖੋ ਜੀ, ਪਹਿਲਾਂ ਤਾਂ ਅਸੀਂ ਹੁਣ ਮੀਟਿੰਗ ਕਰਨੀ ਆ, ਮੋਰਚੇ ਨੇ ਮੀਟਿੰਗ ਜਿੰਨੇ ਵੀ ਪ੍ਰੈਜ਼ੀਡੈਂਟ ਸਾਰੇ ਸੱਦ ਲਏ ਆ ਭਾਰਤ ਪੱਧਰ ਤੇ, ਔਰ ਮੀਟਿੰਗ ਕਰਕੇ ਚੌਦਾਂ ਤਰੀਕ ਨੂੰ ਜਾਂ ਪੰਦਰਾਂ ਤਰੀਕ ਨੂੰ ਅਸੀਂ ਅਗਲਾ ਐਲਾਨ ਕਰਾਂਗੇ ਕਿ ਕੀ ਅਸੀਂ ਅਗਲਾ ਫੈਸਲਾ ਲੈ ਕੇ ਆਉਂਦੇ ਹਾਂ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ, ਕਿਹੜੇ ਵਿਸ਼ੇ ਤੇ ਕੀਤੀ ਗਈ ਆ?
ਅੱਜ ਵਿਸ਼ਾ ਤਾਂ ਜਿਹੜਾ ਧੰਨ ਧੰਨ ਬਾਬਾ ਹਰਨਾਮ ਸਿੰਘ ਜ਼ੋਨ ਬਾਰਡਰ ਜ਼ੋਨ ਦੇ ਨਾਂ ਤੇ ਵੀ ਜਾਣਿਆ ਜਾਂਦਾ। ਅੱਜ ਇੱਕ ਤਾਂ ਅਸੀਂ ਜਿਹੜਾ ਸਰਕਾਰ ਨੇ ਐਲਾਨ ਕੀਤਾ ਵੀ ਬਾਰਡਰ ਖੋਲ੍ਹੋ, ਤੇ ਅਸੀਂ ਆਪਦੀ ਸੰਗਤ ਨੂੰ ਉੱਥੇ ਖਨੌਰੀ ਬਾਰਡਰ ਤੇ ਸਾਡੇ ਮੋਰਚੇ ਉੱਥੋਂ ਵਾਸਤੇ ਪ੍ਰੇਰਿਤ ਕੀਤਾ ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਉੱਥੇ ਇਕੱਠ ਵਧਾਈਏ, ਤੇ ਇਕੱਠ ਵਧਾ ਕੇ ਵੀ ਜੋ ਸਰਕਾਰ ਨੇ ਕਿਹਾ, ਜਿਹੜੇ ਤਰੀਕੇ ਦੇ ਨਾਲ ਸਰਕਾਰ ਕਰ ਰਹੀ ਆ ਵੀ ਬਾਰਡਰ ਖੋਲ੍ਹੋ, ਜਿਹੜੇ ਬਾਰਡਰ ਜਦੋਂ ਖੋਲ੍ਹਦੇ ਆ ਤੇ ਫਿਰ ਅਸੀਂ ਜਿਹੜੀ ਸਲਾਹ ਮਸ਼ਵਰਾ ਕਰਕੇ ਦਿੱਲੀ ਨੂੰ ਜਾਣ ਵਾਲੇ ਸੋਲਾਂ ਤਰੀਕ ਦੀ ਦੀ ਜਿਹੜੀ ਮੀਟਿੰਗ ਰੱਖੀ ਆ, ਉਹਦੇ ਵਿੱਚ ਇਹ ਹੋਊ ਵੀ ਆਪਾਂ ਇਹ ਕੀ ਫੈਸਲੇ ਕਰਨੇ। ਇਸ ਕਰਕੇ ਲੋਕਾਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਦੱਸਿਆ ਗਿਆ ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਆਪਾਂ ਬਾਰਡਰ ਵੱਲ ਨੂੰ, ਖਨੌਰੀ ਬਾਰਡਰ ਨੂੰ ਜਾਂ ਸ਼ੰਭੂ ਬਾਰਡਰ ਵੱਲ ਨੂੰ ਚੱਲੀਏ ਤੇ ਉੱਥੇ ਜਾ ਕੇ ਆਪਣਾ ਜਿਹੜਾ ਨਾ ਇਹ ਮਜ਼ਬੂਤੀ ਨਾਲ ਏਕੇ ਨੂੰ ਵਧਾ ਕੇ ਉਹ ਸਰਕਾਰ ਤੇ ਦਬਾਅ ਬਣਾਈਏ। ਇਸ ਕਰਕੇ ਇਹ ਜਿਹੜੀ ਮੀਟਿੰਗ ਆ ਅੱਜ ਸੱਦੀ ਗਈ ਹੈ।
ਨਾ ਭਾਈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕਾਈ ਪ੍ਰਧਾਨ ਪਿੰਡ ਭੂਰਾ ਕੋਹਨਾ ਸਰਦਾਰ ਪਾਖਰ ਸਿੰਘ।
ਅੱਜ ਕਿਸ ਵਿਸ਼ੇ ਤੇ ਮੀਟਿੰਗ ਕੀਤੀ ਗਈ ਹੈ?
ਅੱਜ ਵਿਸ਼ੇ ਤੇ ਮੀਟਿੰਗ ਕੀਤੀ ਗਈ ਹੈ। ਅਸੀਂ ਹਾਈ ਕੋਰਟ ਦਾ ਬਹੁਤ ਸ਼ਲਾਘਾਯੋਗ ਜੋ ਸਾਨੂੰ ਹੁਕਮ ਦਿੱਤਾ ਗਿਆ ਉਹਨਾਂ ਨੇ ਕਿ ਜਿਹੜੇ ਬਾਰਡਰ ਉਹ ਖਾਲੀ ਕੀਤੇ ਜਾਣ, ਹਰਿਆਣੇ ਨੂੰ ਇਹ ਹੁਕਮ ਮਿਲਿਆ ਹੈ। ਅਗਰ ਹਰਿਆਣੇ ਦੇ ਬਾਰਡਰ ਜਿਸ ਤਰ੍ਹਾਂ ਹੀ ਖਾਲੀ ਹੁੰਦੇ ਆ, ਉੱਥੇ ਅੱਗੇ ਅਸੀਂ ਆਪਣੀਆਂ ਮੰਗਾਂ ਮਨਾਉਣ ਵਾਸਤੇ, ਅੱਗੇ ਦੀ ਰਣਨੀਤੀ ਬਣਾਉਣ ਵਾਸਤੇ ਵੱਧ ਤੋਂ ਵੱਧ ਮੀਟਿੰਗਾਂ ਲਾਈਆਂ ਜਾ ਰਹੀਆਂ, ਜੋ ਕਿ ਅੱਜ ਵੀ ਬਾਬਾ ਲੱਛੀ ਰਾਮ ਜੀ ਦੇ ਗੁਰਦੁਆਰਾ ਸਾਹਿਬ ਮਦਰਾ ਵਿਖੇ ਸਾਡੇ ਜ਼ੋਨ ਬਾਬਾ ਹਰਨਾਮ ਸਿੰਘ ਦੀ ਬਹੁਤ ਵੱਡੀ ਪੱਧਰ ਤੇ ਮੀਟਿੰਗ ਲੱਗੀ ਆ, ਜਿਹਦੇ ਵਿੱਚੋਂ ਇਹੋ ਹੀ ਸਿੱਟੇ ਕੱਢੇ ਗਏ ਨੇ ਕਿ ਅਸੀਂ ਵੱਧ ਤੋਂ ਵੱਧ ਯੋਗਦਾਨ ਪਾ ਕੇ ਇਹ ਜੋ ਬਾਰਡਰ ਖੁੱਲ੍ਹਦਾ ਹੈ, ਉਸ ਤੋਂ ਉਪਰੰਤ ਅਸੀਂ ਹੋ ਸਕਦਾ ਅੱਗੇ ਵਧੀਏ। ਸਾਡੇ ਜੋ ਸੀਨੀਅਰ ਲੀਡਰ ਸਾਨੂੰ ਹੁਕਮ ਦੇਣਗੇ, ਉਹਦੇ ਮੁਤਾਬਕ ਅਸੀਂ ਆਪਣੀਆਂ ਮੰਗਾਂ ਮਨਾਉਣ ਵਾਸਤੇ ਵੱਧ ਤੋਂ ਵੱਧ ਅਸੀਂ ਆਪਣੀ ਪਾਵਰ ਵਰਤਾਂਗੇ।